ਪਿੰਡ ਬੱਠੇ ਭੈਣੀ ਗੁਰਮਤਿ ਮੇਲਾ ਮਨਾਇਆ ਗਿਆ ਅਤੇ ਕਰਵਾਈ ਗਈ ਘੋੜ ਦੌੜ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ। ਮਹਾਂਪੁਰਖ ਬਾਬਾ ਧਰਮ ਸਿੰਘ ਜੀ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਬੱਠੇ ਭੈਣੀ ਵਿਖੇ ਬਾਬਾ ਕਾਲਾ ਮਾਹਰ ਜੀ ਦੇ ਦਰਬਾਰ ਤੇ ਸਾਲਾਨਾ ਗੁਰਮਤਿ ਜੋੜ ਮੇਲਾ ਅੱਜ ਮਿਤੀ 15 ਦਸੰਬਰ 2024 ਦਿਨ ਐਤਵਾਰ ਨੂੰ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਮਹਾਂਪੁਰਖ ਬਾਬਾ ਦਾਰਾ ਸਿੰਘ ਜੀ ਦੀ ਦੇਖ ਰੇਖ ਹੇਠ ਬੜੀ ਸ਼ਰਧਾ ਪੂਰਵਕ ਅਤੇ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਸਮੇਂ ਪਹੁੰਚੇ ਗੁਰੂ ਘਰ ਦੇ ਵੱਖ-ਵੱਖ ਬੁਲਾਰਿਆਂ ਨੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕੀਤਾ। ਇਸ ਸਮੇਂ ਵੱਖ-ਵੱਖ ਦਰਬਾਰਾਂ ਦੇ ਮਹਾਂਪੁਰਖ ਵੀ ਪਹੁੰਚੇ ਅਤੇ ਬਾਬਾ ਧਰਮ ਸਿੰਘ ਜੀ ਪੱਟੀ ਮੋੜ ਵਾਲੇ ਮਹਾਂਪੁਰਖਾਂ ਵੱਲੋਂ ਸ਼ਰਦਾਈ ਦੇ ਰਗੜਿਆਂ ਦੀ ਵੱਧ ਚੜ੍ਹ ਕੇ ਸੇਵਾ ਕੀਤੀ ਗਈ। ਗੁਰੂ ਕਾ ਲੰਗਰ ਅਤੁੱਟ ਵਰਤਿਆ। ਦਲ ਪੰਥੀ ਨਿਹੰਗ ਸਿੰਘ ਘੋੜਸਵਾਰਾਂ ਵੱਲੋਂ ਨੇਜੇਬਾਜ਼ੀ, ਘੋੜ ਦੌੜਾਂ ਵੀ ਕੀਤੀਆਂ ਗਈਆਂ। ਦੱਸ ਰਹੇ ਹਨ ਮਹਾਂਪੁਰਖ ਬਾਬਾ ਦਾਰਾ ਸਿੰਘ ਜੀ ਅਤੇ ਉਹਨਾਂ ਦੇ ਸੇਵਾਦਾਰ ਇਸ ਸਮੇਂ ਆਪਣੇ ਪੂਰੇ ਨਿਹੰਗ ਸਿੰਘ ਜਥੇਬੰਦੀ ਸਮੇਤ ਪਹੁੰਚੇ। ਮਹਾਂਪੁਰਖ ਬਾਬਾ ਧਰਮ ਸਿੰਘ ਜੀ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਅਤੇ ਉਹਨਾਂ ਦੇ ਸੇਵਾਦਾਰ ਬਾਬਾ ਪ੍ਰਗਟ ਸਿੰਘ ਜੀ ਅਤੇ ਬਾਬਾ ਦਾਰਾ ਸਿੰਘ ਜੀ ਦੇ ਨਾਲ ਖੜੇ ਹੋਰ ਵੀ ਉਹਨਾਂ ਦੇ ਸੇਵਾਦਾਰ। ਉਹਨਾਂ ਇਹ ਵੀ ਦੱਸਿਆ ਕਿ ਮਿਤੀ 21 ਦਸੰਬਰ 2024 ਦਿਨ ਸ਼ਨੀਵਾਰ ਨੂੰ ਮਹਾਂਪੁਰਖ ਬਾਬਾ ਸ਼ਿੰਗਾਰਾ ਸਿੰਘ ਜੀ ਦਾ ਪਹਿਲਾ ਬਰਸੀ ਮੇਲਾ ਪਿੰਡ ਬੱਠੇ ਭੈਣੀ ਵਿਖੇ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ, ਗੁਰਮਤਿ ਮੇਲੇ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਬਰਸੀ ਮੇਲਾ G Singha TV ਤੇ ਲਾਈਵ ਵੀ ਦੇਖੋ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ, ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਪੈਂਦੇ ਨੇ, ਸਿਰ ਭੇਟ ਚੜਾਉਣੇ ਪੈਂਦੇ ਨੇ।
ਗਰੀਬਾਂ ਲਈ ਦੁੱਖ ਦੇ ਸਿਰ ਤੇ, ਦੁੱਖ ਦੇ ਸਿਰ ਤੇ ਸਹਿ ਗਿਆ। ਦੁਖੀ ਗਰੀਬਾਂ ਲਈ ਦੁੱਖ ਦੇ ਸਿਰ ਤੇ, ਦੁੱਖ ਦੇ ਸਿਰ ਤੇ ਸਹਿ ਗਿਆ। ਸ਼ਸਤਰ ਸਜਾ ਕੇ ਕੱਢਿਆ ਮੈਦਾਨ ਦੇ ਆ ਕੇ।
ਤੁਰ ਪਿਆ ਪਰ ਉਪਕਾਰ ਕਮਾ ਕੇ, ਤੁਰ ਪਿਆ ਪਰ ਉਪਕਾਰ ਨਾਲ ਜ਼ਫਰ ਦੇ
ਕਮਾ ਕੇ, ਖਹਿ ਗਿਆ। ਦੁਖੀ ਗਰੀਬਾਂ ਲਈ ਦੁੱਖ ਦੇ ਸਿਰ ਤੇ ਸਹਿ ਗਿਆ। ਦੁਖੀ ਗਰੀਬਾਂ ਲਈ ਦੁੱਖ ਦੇ ਸਿਰ ਤੇ, ਦੁੱਖ ਦੇ ਸਿਰ ਤੇ ਸਹਿ ਗਿਆ।
ਉਹ ਨਿਰਧਨ ਕੋ ਹੈ ਪਾਲਣਹਾਰਾ, ਗਊ ਗਰੀਬ ਦਾ ਅਸਲ ਸਹਾਰਾ।
ਮੇਰਾ
ਵਾਸ ਮੇਰਾ ਖਾਲਸਾ ਹੈ ਨਿਆਰਾ।
ਜਾਣ ਬੁੱਝ ਕੇ ਨਾ ਮੋਹਰਾ ਖਾਈਂ, ਮਰਿਆਂ ਦੇ ਪਿੱਛੋਂ ਲੋਕੀ ਨੇਕੀਆਂ ਨੂੰ ਪੂਜਦੇ ਨੇ। ਸੁਣ ਲੈ ਤੂੰ ਕਰਕੇ ਧਿਆਨ ਵੇ ਗੰਗਿਆ, ਤੇਰੇ ਤੇ ਮੈਨੂੰ ਬੜਾ ਮਾਣ, ਵੇ ਗੰਗਿਆ, ਤੇਰੇ ਤੇ ਮੈਨੂੰ ਬੜਾ ਮਾਣ।
ਉਹ ਕੀਤਾ ਉਪਕਾਰ ਮੇਰਾ, ਖੂਹ ਦੇ ਵਿੱਚ ਪਾਇਆ ਏ, ਐਵੇਂ ਮੈਨੂੰ ਕਰੇ ਤੂੰ ਖੁਆਰ। ਚੰਗਾ ਹੁੰਦਾ ਤੈਨੂੰ ਵੀ ਮੈਂ ਗੁਰੂ ਪਿੱਛੇ ਤੋਰ ਦਿੰਦਾ, ਜਿੱਥੇ ਤੇਰਾ ਗਿਆ ਪਰਵਾਰ। ਬਾਕੀ ਸਰਕਾਰ ਦੇ ਹੋ ਮੌਤ ਦੀ ਨਿਸ਼ਾਨੀ ਮੇਰੀ, ਲੈ ਆਂਦਾ ਤੈਨੂੰ ਘਰੇ ਤੋਰ। ਤੂੰ ਅੰਮੀਏ ਐਵੇਂ ਬਣਾਵੇਂ ਮੈਨੂੰ ਚੋਰ, ਤੂੰ ਅੰਮੀ ਖੂਹ ਦੇ ਵਿੱਚ ਪਾਇਆ ਏ, ਐਵੇਂ ਮੈਨੂੰ ਕਰੇ ਤੂੰ ਖੁਆਰ। ਚੰਗਾ ਹੁੰਦਾ ਤੈਨੂੰ ਵੀ ਮੈਂ ਗੁਰੂ ਪਿੱਛੇ ਤੋਰ ਦਿੰਦਾ, ਜਿੱਥੇ ਤੇਰਾ ਗਿਆ ਪਰਵਾਰ।
ਕਰਦਾ ਪਿਆਰ ਜਿਹੜਾ, ਉਸ ਉੱਤੇ ਡੰਗ ਏ ਚਲਾਉਂਦੀ। ਝੂਠ ਦਾ ਮਲਮਾ ਥੋੜ੍ਹੇ ਪਲਾਂ ਵਿੱਚ ਲੱਥ ਜਾਂਦਾ, ਬਾਣੀ ਵਿੱਚ ਆਉਂਦਾ ਫਰਮਾਨ। ਵੇ ਗੰਗਿਆ, ਵੇ ਗੰਗਿਆ, ਤੇਰੇ ਤੇ ਮੈਨੂੰ ਬੜਾ ਮਾਣ। ਵੇ ਪੁੱਤਰਾ, ਤੇਰੇ ਤੇ ਮੈਨੂੰ ਬੜਾ ਮਾਣ।
ਉਹ 21 ਸਾਲ ਗੁਰੂ ਘਰ ਰੱਖੀ ਮੈਂ ਇਮਾਨਦਾਰੀ, ਗੁਰਾਂ ਨੇ ਸੀ ਮੈਨੂੰ ਅਜ਼ਮਾਇਆ। ਗਹਿਣੇ ਤੇ ਜੇਵਰਾਂ ਦਾ ਸਾਰਾ ਸੀਗਾ ਭੇਤ ਮੈਨੂੰ, ਮੈਥੋਂ ਕਿਹੜਾ ਕੁਝ ਸੀ ਲੁਕਾਇਆ। ਪਿੱਛੇ ਚੌਹਾਂ ਕੌਡੀਆਂ ਦੇ ਕਾਲਖ ਦਾ ਟਿੱਕਾ ਲਾਇਆ, ਪੈ ਗਿਆ ਮਹੱਲੇ ਵਿੱਚ ਸ਼ੋਰ। ਤੂੰ ਅੰਮੀਏ ਐਵੇਂ ਬਣਾਵੇਂ ਮੈਨੂੰ ਚੋਰ, ਤੂੰ ਅੰਮੀਏ ਐਵੇਂ ਬਣਾਵੇਂ ਮੈਨੂੰ ਚੋਰ।
ਤਖਤਾਂ ਦੇ ਮਾਲਕਾਂ ਨੂੰ ਮੈਨੂੰ ਆਉਣ ਵਾਲੇ ਸਮੇਂ ਦਾ ਜੋ ਵੱਜਣਾ ਸੀਨੇ 'ਚ ਜਿਵੇਂ ਬਾਣ। ਵੇ ਗੰਗਿਆ, ਵੇ ਗੰਗਿਆ, ਤੇਰੇ ਤੇ ਮੈਨੂੰ ਬੜਾ ਮਾਣ। ਵੇ ਗੰਗਿਆ।
ਮਹਾਂਪੁਰਖਾਂ ਦੇ ਭਜਨ ਕਰਦੇ ਆ, ਸੰਗਤ ਭਰ ਦੇ ਭਜਨ ਕਰਦੇ ਆ। ਇੱਕ ਨਹੀਂ, ਕਈ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ, ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ। ਜੋ ਵੀ ਸਰਬੱਤ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਮਹਾਂਪੁਰਖਾਂ ਦੇ ਦਰਬਾਰ ਤੇ ਔਰ ਸੰਤਾਂ ਮਹਾਂਪੁਰਖਾਂ ਦੀਆਂ ਖੁਸ਼ੀਆਂ ਲੈਣ ਵਾਸਤੇ ਸਰਬੱਤ ਸੰਗਤਾਂ ਆਈਆਂ ਨੇ। ਮਹਾਂਪੁਰਖਾਂ ਵੱਲੋਂ, ਦਾਸ ਵੱਲੋਂ ਆਈ ਹੋਈ ਸੰਗਤ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ। ਫਿਰ ਦੁਬਾਰਾ ਸਾਰੀ ਸੰਗਤ ਨੂੰ ਬੇਨਤੀ ਕਰ ਦਈਏ, ਜੋ ਕਿ 7 ਪੌਹ ਨੂੰ ਸੱਚਖੰਡ ਵਾਸੀ ਸੰਤ ਬਾਬਾ ਸ਼ਿੰਗਾਰਾ ਸਿੰਘ ਜੀ, ਜੋ ਉਹਨਾਂ ਦੀ ਬਰਸੀ ਹੈ, ਜੋੜ ਮੇਲਾ ਹੈ, ਸਰਬੱਤ ਸੰਗਤਾਂ ਨੇ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਤੇ ਆਪਾਂ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ ਜੀ। ਇਹ ਮਹਾਂਪੁਰਖਾਂ ਵੱਲੋਂ ਆਈ ਹੋਈ ਸੰਗਤ ਨੂੰ ਹੱਥ ਜੋੜ ਕੇ ਨਮਰਤਾ ਨਾਲ ਬੇਨਤੀ।
ਬਾਬਾ ਦਾਰਾ ਸਿੰਘ ਜੀ, ਬੱਠੇ ਭੈਣੀ ਬਾਬਾ ਕਾਲਾ ਮਹਿਰ ਦਰਬਾਰ ਤੇ ਅੱਜ ਮੇਲਾ ਮਨਾਇਆ ਗਿਆ ਹੈ। ਸੰਗਤਾਂ ਦਾ ਜੀ ਆਇਆਂ ਧੰਨਵਾਦ ਕਰਨਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ। ਸਾਰੀ ਸੰਗਤਾਂ ਦਾ ਧੰਨਵਾਦ ਜੀ ਆਇਆਂ ਨੂੰ, ਮਹਾਰਾਜ ਕਿਰਪਾ ਕਰੇ ਮਹਾਰਾਜ।
ਹੋਰ ਵੀ ਕੋਈ ਸੰਗਤਾਂ ਨੂੰ ਦੁਆਵਾਂ ਦੇ
ਹੁਣ ਸੱਤ ਪੋਹ ਵਾਲਾ ਮੇਲੇ ਦਾ ਦੱਸਦੇ ਨਾ, ਬਸ ਓਏ ਤੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਕਾਲਾ ਮਹਿਰ ਜੀ ਦੇ ਪੜਾਵਾਂ ਤੇ ਬਾਬੇ ਮੋਹਰ ਸਿੰਘ ਜੀ।
ਦੀ ਸਾਲਾਨਾ ਜੋੜ ਮੇਲਾ ਬਰਛੀ ਮਨਾਈ ਗਈ ਆ। ਸਾਰੀ ਸੰਗਤ ਨੂੰ ਜੀਓ ਆਇਆਂ ਧੰਨਵਾਦ ਕਰਦੇ ਆ ਮਹਾਂਪੁਰਸ਼ਾਂ ਵੱਲੋਂ। ਆਉਣ ਵਾਲੀ 21 ਤਰੀਕ ਨੂੰ ਬਾਬਾ ਸ਼ਿੰਗਾਰਾ ਸਿੰਘ ਜੀ ਰਤੋਕਿਆਂ ਵਾਲੇ, ਉਹਨਾਂ ਦੀ ਬਰਛੀ ਮਨਾ ਰਹੇ ਆ 21 ਤਰੀਕ ਨੂੰ ਜਿਹੜੀ ਆ ਰਹੀ ਆ। ਸਾਰੀ ਸੰਗਤ ਨੂੰ ਹੱਥ ਜੋੜ ਕੇ ਫਤਿਹ ਗਜਾਉਂਦੇ ਆ, ਅਪੀਲ ਕਰਦੇ ਵੀ ਹੁੰਮ ਹੁਮਾ ਕੇ ਸਾਰੀ ਸੰਗਤ ਵੱਧ ਤੋਂ ਵੱਧ ਚੜ੍ਹ ਕੇ ਜੋੜ ਮੇਲੇ ਦੀ ਹਾਜ਼ਰੀ ਭਰ ਕੇ ਹਾਜ਼ਰੀਆਂ ਨੂੰ ਦਰ ਪ੍ਰਵਾਨ ਕਰੋ। ਮਹਾਂਪੁਰਸ਼ਾਂ ਦੇ ਦਰਸ਼ਨ ਦੀਦਾਰੇ ਕਰਕੇ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਅੱਛਾ ਬਾਬਾ ਦਾਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਬਾਬੇ ਦੇ ਕੋਲ ਹੀ। ਚੰਗਾ।
ਠੀਕ ਹੈ ਜੀ। ਓਕੇ।
ਮਹਾਂਪੁਰਖ ਬਾਬਾ ਧਰਮ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਅੱਜ ਆਪਾਂ ਗੁਰਮਤਿ ਮੇਲੇ ਵਿੱਚ ਪਹੁੰਚੇ ਹਾਂ, ਕਿਹੜੇ ਨਗਰ ਵਿੱਚ ਪਹੁੰਚੇ ਹਾਂ?
ਬੱਠੇ ਭੈਣੀ।
ਆਪ ਜੀ ਸੰਗਤਾਂ ਦਾ, ਆਏ ਸੱਜਣਾਂ ਦਾ, ਹੋਰ ਸੰਗਤਾਂ ਦਾ ਧੰਨਵਾਦ ਕਰਨਾ ਚਾਹੋਗੇ?
ਹਾਂਜੀ, ਕਰਨਾ ਚਾਹਾਂਗੇ।
ਹੋਰ ਕੋਈ ਬੋਲ ਬੋਲਣਾ ਚਾਹੋਗੇ ਇਸ ਦਰਬਾਰ ਸੰਬੰਧੀ? ਸਰਦਾਰ ਪ੍ਰਗਟ ਸਿੰਘ ਜੀ, ਮਹਾਂਪੁਰਖ ਨੇ ਆਪ ਇਸ਼ਾਰਾ ਕੀਤਾ ਬਾਬਾ ਧਰਮ ਸਿੰਘ ਨੇ, ਤੁਸੀਂ ਦੱਸਣਾ ਚਾਹੋਗੇ ਕਿਹੜੀ ਜਗ੍ਹਾ ਪਹੁੰਚੇ ਤੇ ਕਿਸ ਸੰਬੰਧ ਵਿੱਚ ਪਹੁੰਚੇ ਹੋ?
ਮਹਾਰਾਜ, ਇਹ ਮਹਾਂਪੁਰਸ਼ ਪੱਟੀ ਮੋੜ ਵਾਲੇ ਬਾਬਾ ਧਰਮ ਸਿੰਘ ਜੀ, ਸੱਚਖੰਡ ਵਾਸੀ ਬਾਬਾ ਤਾਰਾ ਸਿੰਘ ਜੀ ਦੇ ਸੁਪੁੱਤਰ, ਇਹ ਪਿੰਡ ਬੱਠੇ ਭੈਣੀ ਕਾਲੇ ਮਾਰ ਜੀ ਦਾ ਇੱਥੇ ਸਾਲਾਨਾ ਜੋੜ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ।
ਮਹਾਂਪੁਰਸ਼ ਸੱਚਖੰਡ ਵਾਸੀ ਸ਼ਿੰਗਾਰਾ ਸਿੰਘ, ਉਹਨਾਂ ਤੋਂ ਵਰਸਾਏ ਹੋਏ ਬਾਬਾ ਦਾਰਾ ਸਿੰਘ ਜੀ ਮਹਾਂਪੁਰਸ਼ ਇਹ ਮਨਾ ਰਹੇ ਆ, ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਹਾਂਜੀ, ਆਏ ਸਾਲ ਦੀ ਤਰ੍ਹਾਂ।
ਆਪ ਜੀ ਸਾਰਿਆਂ ਮਹਾਂਪੁਰਖਾਂ ਦਾ, ਸੰਗਤਾਂ ਦਾ ਅਤੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਨਾ ਚਾਹੋ, ਜੀ ਆਇਆਂ ਕਰਦੇ ਜੋ ਸਾਰਿਆਂ ਨੂੰ।
ਹਾਂਜੀ, ਹਾਂਜੀ।
ਅੱਛਾ ਜੀ, ਪ੍ਰਗਟ ਸਿੰਘ ਜੀ, ਮਹਾਂਪੁਰਖ ਬਾਬਾ ਧਰਮ ਸਿੰਘ ਜੀ ਆਪ ਜੀ ਵਿਚਾਰ ਤੇ ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਕਲਗੀਆਂ ਵਾਲੇ ਪਾਤਸ਼ਾਹ ਦਾ ਜੈਕਾਰਾ ਲਾਉਣਾ ਚਾਹੋਗੇ ਸਾਡੇ ਚੈਨਲ ਤੇ?
ਗੱਜ ਕਰਕੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨੂੰ ਕਹ ਬੱਠਾ ਜਾਂਦੇ। ਓਏ ਇੱਥੋਂ ਬਾਬੇ ਦੁੱਧ ਬਾਹਰ। ਓ ਪਈ ਵੇਖੀ, ਪਈ ਵੇਖੀ, ਉਹ ਬੜੀ ਵਧੀਆ।
ਆ ਟੱਲੀ ਆ ਬਰਛੀਆਂ ਫੜ ਕੇ ਰੱਖੀਆਂ ਆਪਣੀਆਂ। ਛੱਡ ਪਰਾਂ ਓਏ।
ਓਏ ਜੋਨੀ ਓਏ।
ਜਾ। ਇੱਧਰ ਵੇਖ ਪਿੰਸੇ।
ਬਾਬੇ ਸਾਦੇ ਹੀ।
ਆ ਨਿੱਕੇ।
ਓ ਕਾਲੇ।
ਇਹ ਬੰਦਾ ਕਾਰੀਗਰ ਹੈ।
ਅੰਤਰਜਾਮੀ।